ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ। ਹੁਣ ਆਪਾਂ ਲੱਗੇ ਆ ਮੈਚਿੰਗ ਸੂਟ ਦੀ ਪਲੇਨ ਸਲਵਾਰ ਤੇ ਡਿਜ਼ਾਈਨ ਬਣਾਉਣ। ਤੇ ਇਹ ਆਪਾਂ ਸਲਵਾਰ ਹੈ ਜਿਹੜੀ ਉੱਪਰੋਂ ਵਲ ਵਗੈਰਾ ਪਾ ਕੇ ਤਿਆਰ ਕਰ ਲਈ। ਤੇ ਹੁਣ ਆਪਾਂ ਪੌਂਚੇ ਬਣਾਉਣੇ ਆ, ਇਹਦੀ ਮੂਹਰੀ ਬਣਾਉਣੀ ਆ। ਤੇ ਆਹ ਆਪਣਾ ਜਿਹੜਾ ਕਮੀਜ਼ ਆ ਉਹਦੇ ਵਿੱਚ ਇਸ ਤਰ੍ਹਾਂ ਦਾ ਪੇਂਟ ਆ। ਜਿੰਨੇ ਕਲਰ ਦੇ ਆਪਾਂ ਪੇਂਟ ਆ ਉਨੇ ਕਲਰ ਦੀਆਂ ਆਪਾਂ ਰੀਲਾਂ ਲੈ ਲਈਆਂ। ਇਹਦੀ ਆਪਾਂ ਫਿਰਕੀ ਭਰਾਂਗੇ, ਫਿਰ ਆਪਾਂ ਡਿਜ਼ਾਈਨਿੰਗ ਕਰਾਂਗੇ। ਤੁਸੀਂ ਐਂਕਰਿੰਗ ਦਾ ਧਾਗਾ ਵੀ ਲੈ ਸਕਦੇ ਹੋ ਜੀ, ਤੇ ਉਹ ਨਹੀਂ ਤਾਂ ਤੁਸੀਂ ਇਸ ਤਰ੍ਹਾਂ ਵੀ ਡਿਜ਼ਾਈਨ ਕਰ ਸਕਦੇ ਹੋ। ਵਿੱਚ ਇਹਦੇ ਥੋੜ੍ਹੀਆਂ ਥੋੜ੍ਹੀਆਂ ਸੀਗਾਂ ਜਿਹੀਆਂ ਵੀ ਲੱਗੀਆਂ। ਇਸ ਤਰ੍ਹਾਂ ਆਪਾਂ ਪੇਸਟਿੰਗ ਵਾਲੀ ਬੁਕਰਮ ਲੈ ਕੇ ਕੱਪੜੇ ਤੇ ਲਾ ਲਈ, ਦੋਨੇ ਪੌਂਚਿਆਂ ਤਾਂ ਲਾ ਲੈਂਦਾ ਆਪਾਂ। ਇਸ ਤਰ੍ਹਾਂ ਇਹਦੀ ਚੌੜਾਈ ਹੈਗੀ ਸਵਾ ਇੰਚ ਤੇ ਖੁੱਲ੍ਹਾ ਆਪਾਂ ਪੌਂਚਾ ਜਿੰਨਾ ਰੱਖਣਾ ਉਸ ਹਿਸਾਬ ਨਾਲ ਆਪਾਂ ਇਹ ਲੈ ਲਈ ਪੱਟੀ। ਹੁਣ ਇਹਨੂੰ ਆਪਾਂ ਦੋਨੇ ਇਕੱਠੀਆਂ ਲਾ ਲੈਂਦੀਆਂ ਸੀ ਸੈਂਟਰ ਚੋਂ ਕੱਟ ਕੇ, ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਕੱਟ ਕੇ। ਇਸ ਤਰ੍ਹਾਂ ਨਾ ਤੁਸੀਂ ਇਹਨੂੰ ਪਹਿਲਾਂ ਵੀ ਮੋੜ ਸਕਦੇ ਹੋ ਤੇ ਬਾਅਦ 'ਚ ਵੀ ਮੋੜ ਸਕਦੇ ਹੋ। ਇਹ ਆਪਾਂ ਸਿੱਧੇ ਪਾਸੇ ਪੁੱਠੇ ਪਾਸੇ ਲਾ ਕੇ ਜੀ ਸਿੱਧੇ ਪਾਸੇ ਉਲਟਾਉਣਾ ਆਪਾਂ ਨਾ, ਸਿੱਧਾ ਪਾਸਾ, ਤੇ ਇਹਨੂੰ ਆਪਾਂ ਪੁੱਠਾ ਕਰ ਲਾਂਗੇ ਇਸ ਤਰ੍ਹਾਂ। ਪੁੱਠਾ ਪਾਸਾ ਰੱਖ ਕੇ ਇਸ ਤਰ੍ਹਾਂ ਇਹਨੂੰ ਹੇਠਾਂ ਲਾ ਲਾਂਗੇ। ਜਿਵੇਂ ਆਪਾਂ ਆਮ ਪੌਂਚੇ ਤੇ ਲਾਉਣੀ ਆ ਉਵੇਂ ਲਾਉਣੀ ਆ, ਪਰ ਫਰਕ ਇੰਨਾ ਇਹਦੇ ਵਿੱਚ ਕਿ ਉਹ ਆਪਾਂ ਸਿੱਧੇ ਪਾਸੇ ਆ ਪੁੱਠੇ ਪਾਸੇ ਨਹੀਂ ਲਾਉਂਦੇ, ਸਿੱਧੇ ਪਾਸੇ ਲਾਉਣੇ ਹੁੰਦੇ ਆ ਤੇ ਪੁੱਠੇ ਪਾਸੇ ਉਲਟਾਉਣੇ ਹੁੰਦੇ ਆ। ਇਸ ਤਰ੍ਹਾਂ ਨਾਲ ਨਾਲ ਇਹਦੀ ਸਿਲਾਈ ਲਾ ਲਾਂਗੇ। ਹੁਣ ਆਪਾਂ ਇਵੇਂ ਦੂਸਰੇ ਪਾਸੇ ਲਾ ਲਾਂਗੇ। ਦੂਸਰੇ ਪਾਸੇ ਵੀ ਆਪਾਂ ਪੁੱਠੇ ਪਾਸੇ ਲਾਵਾਂਗੇ ਤੇ ਸਿੱਧੇ ਪਾਸੇ ਨੂੰ ਉਲਟਾਵਾਂਗੇ। ਕਿਉਂਕਿ ਜਿਹੜੀ ਆਪਾਂ ਐਂਕਰਿੰਗ ਕਰਨੀ ਹੈ ਇਹਦੇ ਉੱਤੇ ਕਰਾਂਗੇ ਨਾ, ਫਿਰ ਜ਼ਿਆਦਾ ਸਫਾਈ ਆਉਂਦੀ ਹੈ। ਪੇਸਟਿੰਗ ਵਾਲਾ ਪਾਸਾ ਆਪਾਂ ਉੱਪਰ ਕਰਾਂਗੇ ਤਾਂ। ਆਹ ਦੇਖੋ ਜੀ, ਲੱਗ ਗਏ ਇੱਕ ਤੇ ਦੋਨਾਂ ਤੇ ਲੱਗ ਗਏ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਨਾ ਸਿੱਧੇ ਪਾਸੇ ਕਰਕੇ ਤੇ ਆ ਜਿਹੜਾ ਕੱਪੜਾ ਇਹਨੂੰ ਅੰਦਰੋਂ ਫੋਲਡ ਕਰਕੇ ਇੱਥੋਂ ਕਟਿੰਗ ਕਰ ਦਾਂਗੇ ਜਿਹੜਾ ਫਾਲਤੂ ਕੱਪੜਾ ਹੋਊਗਾ।
ਹੁਣ ਆਪਾਂ ਇੱਧਰ ਸਿਲਾਈ ਲਾਵਾਂਗੇ, ਜਿਹੜੀ ਇੱਧਰ ਸਿਲਾਈ ਲਾਵਾਂਗੇ ਆਪਾਂ ਕੰਨੀ ਤੇ ਲਾਵਾਂਗੇ, ਕਿਉਂਕਿ ਬਾਅਦ 'ਚ ਵੀ ਆਪਣੀਆਂ ਜਿਹੜੀਆਂ ਸਿਲਾਈਆਂ ਲੱਗਣਗੀਆਂ ਇਹਦੇ ਉੱਪਰ ਆ ਜਾਊਗੀ ਸਿਲਾਈ। ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰਦੇ ਹੋਏ ਜਿਹੜੀ ਆਪਾਂ ਇਹਦੇ ਤੇ ਸਿਲਾਈ ਆ ਲਾ ਲਾਂਗੇ। ਨੁੱਕਰ ਤੇ ਆਪਾਂ ਨਹੀਂ ਲਾਈ ਜੀ ਸਿਲਾਈ ਪਹਿਲਾਂ, ਉਹ ਆਪਾਂ ਬਾਅਦ ਚ ਹੀ ਲਾਵਾਂਗੇ। ਇਸ ਤਰ੍ਹਾਂ ਹੁਣ ਦੂਸਰੇ ਨੂੰ ਵੀ ਇਸੇ ਤਰ੍ਹਾਂ ਧਿਆਨ ਨਾਲ ਤੁਸੀਂ ਦੇਖ ਲਿਓ ਵੀਡੀਓ ਨੂੰ, ਤਾਂ ਕਿ ਤੁਹਾਨੂੰ ਡਿਜ਼ਾਈਨ ਚੰਗੀ ਤਰ੍ਹਾਂ ਸਮਝ ਆ ਜਾਏ। ਇਸ ਤਰ੍ਹਾਂ ਆਪਾਂ ਉਲਟਾਉਣਾ ਸਿੱਧੇ ਪਾਸੇ ਆ। ਆ ਫਾਲਤੂ ਬੁਕਰਮ ਹੁਣ ਕਰ ਦਾਂਗੇ ਕਟਿੰਗ। ਪਹਿਲਾਂ ਆਪਾਂ ਥੋੜ੍ਹੀ ਜਿਹੀ ਵੱਧ ਲਾਈ ਸੀ, ਜੇ ਵੱਧ ਜੇ ਜੀ ਤਾਂ ਕੱਟੀ ਜਾਊਗੀ, ਜੇ ਘੱਟ ਜੇ ਫਿਰ ਉਹਦਾ ਕੋਈ ਹੱਲ ਨਹੀਂ ਗਾ, ਫਿਰ ਔਖਾ ਹੋ ਜਾਂਦਾ। ਇਸ ਤਰ੍ਹਾਂ ਨੁੱਕਰ ਤੇ ਇਹ ਸਿਲਾਈ ਲਾ ਦਾਂਗੇ। ਇੱਧਰਲੀ ਸਾਈਡ ਤੇ ਆਪਾਂ ਸਿਲਾਈ ਨਹੀਂ ਲਾਈ, ਬਾਅਦ ਚ ਲਾਵਾਂਗੇ। ਇੱਧਰੋਂ ਵੀ ਆਪਾਂ ਬੁਕਰਮ ਜਿਹੜੀ ਕਟਿੰਗ ਕਰ ਦਿੰਦੇ ਹਾਂ। ਆ ਦੇਖੋ ਜੀ, ਇਸ ਤਰ੍ਹਾਂ ਇੱਕ ਵਾਰੀ ਆਪਾਂ ਲਾ ਲਿਆ ਸਿੱਧੇ ਪਾਸੇ ਨੂੰ ਉਲਟਾ ਕੇ। ਹੁਣ ਆਪਾਂ ਜਿਹੜੀਆਂ ਰੀਲਾਂ ਲਈਆਂ ਸੀਗੀਆਂ ਨਾ ਜਿੰਨੇ ਕਲਰ ਦੀਆਂ, ਉਹਨੂੰ ਫਿਰਕੀ ਦੇ ਵਿੱਚ ਧਾਗੇ ਨੂੰ ਭਰ ਲਈਏ, ਫਿਰ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਬਣਾਵਾਂਗੇ। ਆ ਦੇਖੋ ਜੀ, ਫਿਰਕੀ ਦੇ ਵਿੱਚ ਆਪਾਂ ਧਾਗਾ ਭਰ ਲਿਆ ਤੇ ਹੁਣ ਡੱਬੀ ਦਾ ਜਿਹੜਾ ਆਹ ਵਾਲਾ ਨਟ ਹੁੰਦਾ, ਇਹਨੂੰ ਥੋੜ੍ਹਾ ਜਿਹਾ ਆਪਾਂ ਨਾ ਲੂਜ਼ ਕਰਨਾ ਹੁੰਦਾ ਇਸ ਤਰ੍ਹਾਂ, ਕਿਉਂਕਿ ਆਹ ਧਾਗਾ ਮੋਟਾ ਹੁੰਦਾ, ਬਾਅਦ ਚ ਨਿਕਲਣਾ ਨਹੀਂ ਦਾ ਨੀਗਾ ਇਹਦੇ ਵਿੱਚ ਦੀ ਨਹੀਂ ਤਾਂ। ਇਸ ਤਰ੍ਹਾਂ ਨਾ ਹੁਣ ਪ੍ਰੋਪਰ ਤੁਸੀਂ ਸਾਰੇ ਧਾਗਿਆਂ ਨੂੰ ਬਾਹਰ ਕੱਢ ਲਓ ਇੱਕੋ ਜਿਹਾ। ਫਿਰਕੀ ਭਰਨ ਵੇਲੇ ਧਾਗਾ ਤੁਸੀਂ ਇੱਕੋ ਜਿਹਾ ਰੱਖੋ ਸਾਰਾ, ਕੋਈ ਵੱਧ ਘੱਟ ਨਾ ਕਰੋ। ਬਹੁਤ ਸਾਰੀਆਂ ਭੈਣਾਂ ਕਮੈਂਟ ਕਰਕੇ ਪੁੱਛਦੀਆਂ ਹੁੰਦੀਆਂ ਜੀ, ਇਹ ਆਪਣੀ ਜਿਹੜੀ ਆਮ ਮਸ਼ੀਨ ਹੁੰਦੀ ਹੈ ਘਰ ਵਿੱਚ, ਉਸ 'ਤੇ ਵੀ ਇਹ ਫਿਰਕੀ ਚੱਲ ਜਾਂਦੀ ਆ। ਹਾਂਜੀ, ਉਸ 'ਤੇ ਵੀ ਇਹ ਡਿਜ਼ਾਈਨ ਬਣ ਜਾਂਦਾ। ਉਸ 'ਤੇ ਵੀ ਇਸੇ ਤਰ੍ਹਾਂ ਹੀ ਫਿਰਕੀ ਭਰ ਕੇ ਤੁਸੀਂ ਹੇਠਾਂ ਪਾ ਲਓ ਤੇ ਡਿਜ਼ਾਈਨ ਬਣ ਜਾਂਦਾ ਆ। ਹੁਣ ਆਪਾਂ ਨੁੱਕਰ 'ਤੇ ਸਿਲਾਈ ਲਾਉਣ ਲੱਗਾਂਗੇ। ਪਹਿਲਾਂ ਆਪਾਂ ਨਾ ਇਹਨੂੰ ਉੱਪਰ ਕੱਢ ਲਈਏ, ਨਹੀਂ ਥੱਲੇ ਗੁੱਛੀ ਜਿਹੀ ਬਣ ਜੂਗੀ। ਇਸ ਤਰ੍ਹਾਂ ਪਿੱਛੇ ਕਰ ਲਈਏ ਉਹਨਾਂ ਨੂੰ। ਹੁਣ ਆਪਾਂ ਨੁੱਕਰ ਤੋਂ ਸਿਲਾਈ ਲਾਉਣੀ। ਬਖਾ ਜਿਹੜਾ ਆਪਾਂ ਨਾ ਜ਼ਿਆਦਾ ਬਰੀਕ ਰੱਖਣਾ, ਨਾ ਜ਼ਿਆਦਾ ਮੋਟਾ ਰੱਖਣਾ, ਥੋੜ੍ਹਾ ਜਿਹਾ ਮੋਟਾ ਹੀ ਹੋਵੇ, ਬਰੀਕ ਨਾ ਹੋਵੇ। ਇਸ ਤਰ੍ਹਾਂ ਹੁਣ ਆਪਾਂ ਇਹਦੇ ਸਿਲਾਈਆਂ ਲਾ ਲਾਂਗੇ। ਹੁਣ ਇੱਥੋਂ ਆਪਾਂ ਇੱਧਰ ਵੱਲ ਨੂੰ, ਉੱਪਰ ਵੱਲ ਨੂੰ ਪੈਰ ਪੈਰ ਦੇ ਸੰਨ ਤੇ ਸਿਲਾਈਆਂ ਲਾ ਲਾਂਗੇ, ਜਿੰਨੀਆਂ ਸਿਲਾਈਆਂ ਲੱਗਣਗੀਆਂ ਉਨੀਆਂ।
ਆ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣਦਾ। ਜਿਹੜਾ ਕਰ ਤੁਸੀਂ ਐਂਕਰਿੰਗ ਦੇ ਧਾਗੇ ਨਾਲ ਵੀ ਲੈ ਸਕਦੇ ਹੋ, ਪਰ ਉਹਦੇ ਨਾਲ ਨਾ ਇੰਨੀ ਜਿੰਨੀ ਇਹਦੇ 'ਚ ਸਫਾਈ ਜਿਹੀ ਆ ਜਾਂਦੀ, ਉਹਦੇ 'ਚ ਮੋਟਾ ਜਿਹਾ ਰਹਿ ਜਾਂਦਾ ਥੋੜ੍ਹਾ ਜਿਹਾ। ਮੈਂ ਕਈ ਸੂਟਾਂ 'ਤੇ ਉਸ ਨਾਲ ਵੀ ਕੀਤਾ, ਇੱਕੋ ਜ਼ਿਆਦਾ ਧਾਗਾ ਲੱਗਦਾ, ਕਿਉਂਕਿ ਜ਼ਿਆਦਾ ਉਹ ਮੋਟਾ ਹੁੰਦਾ, ਉਹ ਜ਼ਿਆਦਾ ਲੱਗ ਜਾਂਦਾ। ਇਹ ਨਾਲੇ ਆਪਣੇ ਬਜਟ ਦੇ ਵਿੱਚ ਜੀ, ਆਪਣੇ ਕੋਲ ਘਰੇ ਵਾਧੂ ਘਾਟੂ ਰੀਲਾਂ ਹੁੰਦੀਆਂ ਹੀ। ਇੱਕ ਵਾਰੀ ਤੁਸੀਂ ਵਾਧੂ ਘਾਟੂ ਰੀਲਾਂ ਨਾਲ ਨਾ ਪਲੇਨ ਸੂਟ ਤੇ ਡਿਜ਼ਾਈਨ ਕਰਕੇ ਦੇਖਿਓ, ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋ ਜਾਊਗਾ। ਆਹ ਦੇਖੋ ਜੀ, ਹੁਣ ਉੱਪਰਲੀ ਸਿਲਾਈ ਜਿਹੜੀ ਆਪਾਂ ਉੱਪਰ ਲਾਈ ਸੀ, ਉਹਦੇ ਉੱਪਰ ਹੀ ਲਾਵਾਂਗੇ ਸਿਲਾਈ। ਠੀਕ ਹੈ। ਆ ਦੇਖੋ, ਇੱਕ ਪੌਂਚੇ ਤੇ ਆਪਾਂ ਇਸ ਤਰ੍ਹਾਂ ਸਿਲਾਈਆਂ ਲਾ ਲਈਆਂ। ਹੁਣ ਇਸੇ ਤਰ੍ਹਾਂ ਹੀ ਦੂਸਰੇ ਪੌਂਚੇ ਤੇ ਲਾ ਲੈਂਦੇ ਹਾਂ। ਹੁਣ ਵੀ ਇਸ ਤਰ੍ਹਾਂ ਫਾਲਤੂ ਜਿਹੜਾ ਆਪਣਾ ਕੱਪੜਾ ਕੱਟ ਦਾਂਗੇ। ਉਸੇ ਤਰ੍ਹਾਂ ਇੱਥੇ ਵੀ ਹੁਣ ਪਹਿਲੀ ਸਿਲਾਈ ਜਿਹੜੀ ਆਪਾਂ ਜਮਾਂ ਨੁੱਕਰ ਤੇ ਲਾਵਾਂਗੇ। ਪੈਰ ਪੈਰ ਦੀ ਸਪੇਸ ਦੇਵਾਂਗੇ ਤੇ ਆਪਣੀਆਂ ਸਿਲਾਈਆਂ ਪੂਰੀਆਂ ਹੀ ਲੱਗਣਗੀਆਂ ਬਸ। ਛੇ ਸਿਲਾਈਆਂ ਇੱਕ ਪੌਂਚੇ ਤੇ ਲੱਗੀਆਂ ਤੇ ਛੇ ਹੀ ਇਹਦੇ ਤੇ ਲੱਗਣਗੀਆਂ ਜੀ, ਇਸ ਤਰ੍ਹਾਂ ਨਾ। ਹੁਣ ਇਸ ਤਰ੍ਹਾਂ ਦੋ ਸਿਲਾਈਆਂ ਰਹਿ ਗਈਆਂ, ਆਪਾਂ ਪੈਰ ਪੈਰ ਦੇ ਸਪੇਸ ਤੇ ਉਹ ਲਾ ਲਾਂਗੇ। ਜਿਹੜੀ ਹੁਣ ਲਾਸਟ ਵਾਲੀ ਸਿਲਾਈ ਆ, ਉਹ ਜਿਹੜੀ ਆਪਾਂ ਪਹਿਲਾਂ ਸਿਲਾਈ ਲਾਈ ਸੀ ਉਹਦੇ ਉੱਪਰ ਲਾਵਾਂਗੇ, ਕਿਉਂਕਿ ਨਾਲ ਤਾਂ ਆਪਣੀ ਸਿਲਾਈ ਉਹ ਲੁਕ ਜੂਗੀ। ਇਸ ਤਰ੍ਹਾਂ ਦੇਖੋ ਜੀ, ਆਪਣੇ ਦੂਸਰੇ ਪੌਂਚੇ ਤੇ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਤੁਹਾਨੂੰ ਉਹ ਵਾਲਾ ਦੂਸਰਾ ਵੀ ਦਿਖਾਉਣੇ ਆ, ਦੋਨੇ ਵਿਖਾ ਦਿੰਦੇ ਆ।
ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸਿੰਪਲ ਸਲਵਾਰ ਨੂੰ ਰੈਡੀ ਕਰ ਸਕਦੇ ਹਾਂ ਜੀ। ਇਹ ਤੁਸੀਂ ਇਸ ਤਰ੍ਹਾਂ ਵੀ ਟੇਢੀਆਂ ਵੀ ਲਾ ਸਕਦੇ ਹੋ, ਦੂਸਰੇ ਲੋਟ ਤੇ ਵੀ ਇਸ ਤਰ੍ਹਾਂ ਟੇਢੀਆਂ। ਇਹ ਆਪਣੀ ਆਪਣੀ ਮਰਜ਼ੀ, ਜਿਵੇਂ ਮਰਜ਼ੀ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਕੇ ਆਪਾਂ ਸਲਵਾਰ ਤੇ ਤਿਆਰ ਕਰਤਾ। ਇੰਨੀ ਕੁ ਨਾਲ ਪਲੇਨ ਸਲਵਾਰ ਹੈ ਜਿਹੜੀ ਸੋਹਣੀ ਲੱਗਣ ਲੱਗ ਗਈ। ਤੇ ਮੇਰੀ ਵੀਡੀਓ ਚੰਗੀ ਲੱਗੀ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਆਪਾਂ ਵਰਤਾਂ ਵਾਸਤੇ, ਕਰਵਾ ਚੌਥ ਵਾਸਤੇ ਸੂਟ ਰੈਡੀ ਕਰ ਰਹੇ ਹਾਂ ਸੋਹਣੇ ਸੋਹਣੇ ਡਿਜ਼ਾਈਨਾਂ ਦੇ। ਤੁਸੀਂ ਵੀ ਦੇਖੋ ਤੇ ਕਰੋ। ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਜੀ, ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਉਹਨੂੰ ਵੀ ਦਿਓ ਜੀ। ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।